ਸਾਰੇ ਲੰਬੜਦਾਰ ਸਾਹਿਬਾਨ ਹੀ ਆ ਜੀ?
ਹਾਂਜੀ।
ਵਿੱਚੇ ਸਰਪੰਚ ਲੰਬੜਦਾਰ ਦੋ ਦੋ ਵੀ ਆਉਂਦੇ ਹੈਗੇ ਜੀ ਕਈਆਂ ਦੇ।
ਨੰਬਰਦਾਰ ਤਾਂ ਹੈਗੇ ਹੈਗੇ, ਨਾਲ ਸਰਪੰਚ ਵੀ ਹੈਗੇ।
ਸਾਡੇ ਲੰਬੜਦਾਰ ਯੂਨੀਅਨ ਤੋਂ ਪ੍ਰਧਾਨ ਸਾਡੇ ਗੁਰਪਾਲ ਸਿੰਘ ਜੀ ਸਮਰਾ ਸਾਹਿਬ, ਜਿਹੜੇ ਸਾਡੇ ਸੂਬਾ ਪ੍ਰਧਾਨ ਆ, ਅੱਜ ਸਾਡੇ ਵਿੱਚ ਬਿਰਾਜਮਾਨ ਆ, ਜਿਹੜੇ ਪਿਛਲੇ ਸਮੇਂ ਦੇ ਵਿੱਚ ਵਿਦੇਸ਼ ਗਏ ਸੀਗੇ। ਇਹਨਾਂ ਨੂੰ ਆਇਆਂ ਨੂੰ ਇਸ ਪੰਜਾਬ ਦੇ ਵਿੱਚ ਫਿਰ ਆ ਕੇ ਆਪਣੀਆਂ ਉਹ ਮੀਟਿੰਗਾਂ, ਆਪਣਾ ਲੰਬੜਦਾਰਾਂ ਲਈ ਜਿੰਨੀ ਵੀ ਇਹ ਕਰ ਸਕਦੇ ਕੋਸ਼ਿਸ਼ ਨੇ ਵੱਧ ਤੋਂ ਵੱਧ ਕਰਕੇ ਅੱਜ ਸ਼ੁਰੂ ਕਰ ਦੇਣਾ ਕੰਮ ਅੱਜ ਤੋਂ ਹੀ ਇਹਨਾਂ ਨੇ। ਜਿੱਦਾਂ ਡੀਐਸਪੀ ਸਾਹਿਬ ਨਕੋਦਰ, ਜਿਹੜੇ ਸਾਡੇ ਸਟੇਸ਼ਨ ਦੇ ਵਿੱਚ 2-3 ਦਿਨ ਤੋਂ ਹੀ ਜੁਆਇਨ ਕੀਤਾ, ਇਹਨਾਂ ਦਾ ਵੀ ਇੱਥੇ ਆਇਆਂ ਨੂੰ ਜੀ ਆਇਆਂ ਤੇ ਬਹੁਤ ਬਹੁਤ ਇਹਨਾਂ ਦਾ ਐਸੇ ਆ। ਸਾਡੇ ਨਕੋਦਰ ਦੀਆਂ ਮੁਸ਼ਕਲਾਂ, ਸਾਡੇ ਨਕੋਦਰ ਸ਼ਹਿਰ ਦੀਆਂ ਸਮੱਸਿਆਵਾਂ, ਚਾਹੇ ਉਹ ਟ੍ਰੈਫਿਕ ਦੀ ਆ, ਚਾਹੇ ਕੋਈ ਡਿਵੈਲਪਮੈਂਟ ਦੀ ਆ, ਚਾਹੇ ਕੋਈ ਸਾਡੀ ਲੰਬੇ ਵੀ ਪਹੁੰਚੇ ਆ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਤੇ ਮੈਂ ਆਏ ਹੋਏ ਅਫਸਰ ਸਾਹਿਬਾਨ ਦਾ, ਸਾਡੇ ਪ੍ਰਧਾਨ ਸਾਹਿਬ ਦਾ, ਸਮੁੱਚੇ ਲੰਬੜਦਾਰਾਂ ਦਾ ਧੰਨਵਾਦ ਕਰਦਾ। ਸੋ ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੈਂ
ਸਾਡੇ ਜਲੰਧਰ ਜ਼ਿਲ੍ਹੇ ਦੇ ਪ੍ਰਧਾਨ ਸਾਹਿਬਾਨ ਹਰਕਮਲ ਸਿੰਘ ਔਰ ਡੀਐਸਪੀ ਵਿਰਕ ਜੀ, ਐਸਡੀਐਮ ਸਾਹਿਬ ਤੇ ਉਹਨਾਂ ਦੇ ਨਾਲ ਆਏ ਹੋਏ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬੜਾ ਜਲੰਧਰ ਜ਼ਿਲ੍ਹੇ ਨੂੰ ਬੜਾ ਮਾਣ ਆ ਕਿ ਇੱਕ ਜਿਹੜਾ ਅਸੀਂ ਬਹੁਤ ਵਧੀਆ ਬੰਦਾ ਚੁਣ ਕੇ ਇਹ ਤੁਹਾਨੂੰ ਪ੍ਰਧਾਨ ਸਾਹਿਬ, ਲੰਬੜਦਾਰ ਜਿਹੜੇ ਆ ਉਹਦੇ ਨਾਲ ਸਾਰੇ ਜੁੜ ਜਾਂਦੇ ਆ। ਸੋ ਮੈਂ ਉੱਥੇ ਬੈਠਾ ਵੀ ਕੈਨੇਡਾ ਦੇ ਵਿੱਚ ਵੀ ਇਹਨਾਂ ਨੂੰ ਕਈ ਵਾਰੀ ਫੋਨ ਕਰਦਾ ਹੁੰਦਾ ਵੀ ਤੁਹਾਡਾ ਬਹੁਤ ਵਧੀਆ ਜਿਹੜਾ ਕੰਮ ਆ ਉਹ ਸ਼ਲਾਘਾਯੋਗ ਆ। ਸੋ ਮੈਂ ਪਰਸੋਂ ਹੀ ਹਾਲੇ ਕੈਨੇਡਾ ਤੋਂ ਆਇਆ ਤੇ ਅੱਜ ਹੀ ਮਤਲਬ ਜਿੱਦਾਂ ਇਹਨਾਂ ਨੇ ਕਿਹਾ ਸੀਗਾ ਵੀ ਸਾਡੀ ਮੰਥਲੀ ਮੀਟਿੰਗ ਆ ਤਾਂ ਫਿਰ ਤੁਸੀਂ ਜ਼ਰੂਰ ਆਓ। ਔਰ 6 ਤਰੀਕ ਦੀ ਮੀਟਿੰਗ ਵੀ ਮੈਂ ਪੰਜਾਬ ਬਾਡੀ ਦੀ ਰੱਖੀ ਹੈ ਆਪਣੇ ਪ੍ਰੀਤ ਪੈਲਸ ਦੇ ਵਿੱਚ ਜੰਡਿਆਲੇ ਆਪਣੇ ਘਰ।
ਦੱਸਿਆ ਗਿਆ, ਪ੍ਰਧਾਨ ਜੀ ਵੱਲੋਂ ਵੀ ਦੱਸਿਆ ਗਿਆ। ਅਸੀਂ ਇਸ ਗੱਲ ਨੂੰ ਬਿਲਕੁਲ ਐਕਸੈਪਟ ਕਰਦੇ ਹਾਂ, ਮੰਨਦੇ ਹਾਂ ਕਿ ਜਿਹੜੇ ਨੰਬਰਦਾਰ ਨੇ ਇਸ ਨੂੰ ਦਿਸਦੀ ਵੀ ਆ ਤੇ ਸਿਸਟਮ ਉਹਨੂੰ ਧਿਆਨ 'ਚ ਵੀ ਰੱਖਦਾ। ਕਦੀ ਵੀ ਸਾਡੇ ਵੱਲੋਂ ਜਾਂ ਗਵਰਨਮੈਂਟ ਲੈਵਲ ਤੋਂ ਜਾਂ ਕਿਸੇ ਵੀ ਲੈਵਲ ਤੋਂ ਕਿਸੇ ਨੂੰ ਇਗਨੋਰ ਕਰਨ ਦੀ ਕੋਈ ਮਨਸ਼ਾ ਨਹੀਂ ਹੁੰਦੀ। ਜਿਵੇਂ ਹੁਣ
ਜਿੰਨੇ ਵੀ ਲੰਬੜਦਾਰਾਂ ਨੂੰ ਜਦੋਂ ਮੈਸੇਜ ਲੱਗੇ, ਅਸੀਂ ਪਿੰਡਾਂ ਵਿੱਚ ਅਨਾਉਂਸਮੈਂਟਾਂ ਕਰਾਈਆਂ, ਘੱਟ ਤੋਂ ਘੱਟ ਕੋਸ਼ਿਸ਼ ਕੀਤੀ ਆ ਵੀ ਜਿਹੜੀ ਆ
ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਆਪਣੇ ਨਾਲ ਰੂਬਰੂ ਹੋਣ ਦਾ ਮੌਕਾ ਦਿੱਤਾ ਆ। ਕੱਲੇ ਕੱਲੇ ਨੂੰ ਹੁੰਦਿਆਂ ਤਾਂ ਸ਼ਾਇਦ ਕਾਫੀ ਟਾਈਮ ਲੱਗ ਜਾਂਦਾ। ਅੱਜ ਅਸੀਂ ਤੁਹਾਨੂੰ ਸਾਰਿਆਂ ਨੂੰ ਸਮੂਹਿਕ ਰੂਪ 'ਚ ਮਿਲੇ ਆ। ਦੇਖੋ, ਇਹ ਜਿਹੜਾ ਇੱਕ ਸਿਸਟਮ ਆ।
ਇੱਧਰ ਦੇਖੋ ਜੀ, ਪ੍ਰਧਾਨ ਜੀ।
ਗੁਰੂ ਮਹਾਰਾਜ ਦਾ।
ਪ੍ਰਧਾਨ ਜੀ।
ਹਾਂਜੀ।
ਵੇਟ ਜੀ।
ਬੋਲੇ ਸੋ ਨਿਹਾਲ। ਦੇਖਿਓ ਜੀ। ਸਮਰਾ ਸਾਹਿਬ।
Thank you ਜੀ, ਬਹੁਤ ਬਹੁਤ ਤੁਹਾਡਾ।
ਲੜ ਕੇ ਨਿਊਜ਼ੀਲੈਂਡ ਤੋਂ ਪਹੁੰਚੇ ਹੋਏ ਆ। ਉਹਨਾਂ ਨੇ ਆਪਣੇ ਨੇਕ ਕਮਾਈ ਵਿੱਚੋਂ 11,000 ਰੁਪਈਆ ਸਾਡੇ ਦਫ਼ਤਰ ਵਾਸਤੇ ਤੇ ਸਾਡੇ ਕੰਮਾਂ ਕਾਰਾਂ ਵਾਸਤੇ ਭੇਂਟ ਕਰਨਾ।
ਆਓ ਗੁਰਵਿੰਦਰ ਜੀ।
ਹਾਂਜੀ।
ਮੈਂ ਗੁਰਪਾਲ ਸਿੰਘ ਸਮਰਾ, ਪ੍ਰੈਜ਼ੀਡੈਂਟ ਨੰਬਰਦਾਰ ਯੂਨੀਅਨ ਪੰਜਾਬ। ਅੱਜ ਨਕੋਦਰ ਦੀ ਮੰਥਲੀ ਜਿਹੜੀ ਮੀਟਿੰਗ ਹੁੰਦੀ ਆ, ਉਹਦੇ ਵਿੱਚ ਸ਼ਮੂਲੀਅਤ ਕੀਤੀ ਆ ਔਰ ਬੜਾ ਅੱਛਾ ਲੱਗਾ ਇੱਥੇ ਆ ਕੇ, ਕਿਉਂਕਿ ਸਾਰੇ ਹੀ ਬਹੁਤ ਸੂਝਵਾਨ ਲੰਬੜਦਾਰ ਜਿਹੜੇ ਇੱਥੇ ਪਿੰਡਾਂ ਦੇ ਆਏ ਹੋਏ ਆ ਔਰ ਬਹੁਤ ਵਧੀਆ ਇਹਨਾਂ ਦਾ ਲੱਗਾ। ਮੈਂ ਧੰਨਵਾਦ ਕਰਦਾ ਹਾਂ ਹਰਕਮਲ ਦਾ ਤੇ ਤਹਿਸੀਲ ਪ੍ਰਧਾਨ ਦਾ, ਜਿੱਦਾਂ ਇਹਨਾਂ ਨੇ ਬਹੁਤ ਹੀ ਮਿਹਨਤ ਕਰਕੇ ਲੰਬੜਦਾਰਾਂ ਦੇ ਨਾਲ ਇਕੱਠੇ ਹੋ ਕੇ ਚੱਲਣ ਦਾ ਜਿਹੜਾ ਉਪਰਾਲਾ ਇਹਨਾਂ ਦਾ ਬਹੁਤ ਸ਼ਲਾਘਾਯੋਗ ਆ। ਮੈਨੂੰ ਆਏ ਨੂੰ ਹਾਲੇ ਦੋ ਕੁ ਦਿਨ ਹੀ ਹੋਏ ਆ ਕੈਨੇਡਾ ਤੋਂ। ਅਸੀਂ ਇੱਕ 6 ਤਰੀਕ ਦੀ ਮੀਟਿੰਗ ਰੱਖੀ ਆ ਪ੍ਰੀਤ ਪੈਲਸ ਜੰਡਿਆਲਾ ਮੰਜਕੀ। ਉੱਥੇ ਸਾਰੇ ਪੰਜਾਬ ਦੇ ਜ਼ਿਲ੍ਹਿਆਂ ਦੇ ਪ੍ਰਧਾਨ ਸਾਹਿਬਾਨ ਔਰ ਤਹਿਸੀਲਾਂ ਦੇ ਪ੍ਰਧਾਨ ਸਾਹਿਬਾਨ ਔਰ ਜਿਹੜੇ ਸੈਕਟਰੀ ਆ ਉੱਥੇ ਉਹਨਾਂ ਨੇ ਰੱਖੇ, ਜਨਰਲ ਸੈਕਟਰੀ ਆ ਜਾਂ ਸੈਕਟਰੀ ਆ, ਕੋਈ ਵੀ ਆ, ਉਹ ਸਾਰੇ ਉੱਥੇ ਸੱਦੇ ਅਸੀਂ, ਕਿਉਂਕਿ ਇੱਕ ਬਹੁਤ ਅਹਿਮ ਸਾਡੀ ਜਿਹੜੀ ਮੀਟਿੰਗ ਆ ਇਹ ਇਸ ਕਰਕੇ ਆ ਕਿ ਸਰਕਾਰ ਨੂੰ 2 ਸਾਲ ਤਕਰੀਬਨ ਹੋ ਚੱਲੇ ਆ ਬਣੀ ਨੂੰ। ਬਹੁਤ ਮੀਟਿੰਗਾਂ ਇਹਨਾਂ ਦੇ ਨਾਲ ਕੀਤੀਆਂ ਅਸੀਂ। ਬਾਈ ਇਲੈਕਸ਼ਨ ਦੇ ਵਿੱਚ ਵੀ ਬੜਾ ਪੂਰਾ ਸਹਿਯੋਗ ਦਿੱਤਾ ਅਸੀਂ। ਉੱਥੇ 4000 ਬੰਦੇ ਦਾ ਇਕੱਠ ਕਰਕੇ ਇਹਨੂੰ ਦਿਖਾਲਿਆ ਸੀਗਾ ਉਦੋਂ ਭਗਵੰਤ ਮਾਨ ਨੂੰ। ਔਰ ਉਸ ਵੇਲੇ ਕਹਿੰਦੇ ਸੀ ਵੀ ਜਦੋਂ ਇਲੈਕਸ਼ਨ ਕੰਪਲੀਟ ਹੋ ਗਈ ਤੇ ਤੁਹਾਨੂੰ ਬਹੁਤ ਜਲਦੀ ਤੁਹਾਡਾ ਜਿਹੜਾ ਮੰਗਾਂ ਜਿਹੜੀਆਂ ਹੈਗੀਆਂ ਉਹ ਅਸੀਂ ਪੂਰੀਆਂ ਕਰਾਂਗੇ।
ਲੇਕਿਨ ਅਫਸੋਸ ਇਸ ਗੱਲ ਦਾ ਕਿ ਇਹਨਾਂ ਨੇ ਹਾਲੇ ਤੱਕ ਸਾਡਾ ਕੋਈ ਵੀ ਲੰਬੜਦਾਰਾਂ ਦਾ ਜਿਹੜੀ ਮੰਗ ਆ, ਕੋਈ ਮਤਲਬ ਉਹਦੇ ਵੱਲ ਧਿਆਨ ਨਹੀਂ ਦਿੱਤਾ। ਸੱਤ ਮੀਟਿੰਗਾਂ ਵਿੱਤ ਮੰਤਰੀ ਹਰਪਾਲ ਚੀਮੇ ਦੇ ਨਾਲ ਸਾਡੀਆਂ, ਜਿਹਦੇ ਵਿੱਚੋਂ ਤਿੰਨ ਉਹਨਾਂ ਨੇ ਪੋਸਟਪੋਨ ਕੀਤੀਆਂ ਔਰ ਚਾਰ ਮੀਟਿੰਗਾਂ ਸਾਡੀਆਂ ਰੈਗੂਲਰ ਉਹਨਾਂ ਦੇ ਨਾਲ ਹੋਈਆਂ, ਔਰ ਉਹਦੇ ਵਿੱਚ ਵੀ ਫੈਸਲਾ ਹਾਲੇ ਤੱਕ ਕੋਈ ਉਹਨਾਂ ਨੇ ਡਿਸੀਜਨ ਨਹੀਂ ਲਿਆ ਹੈਗਾ। ਸੋ ਅਸੀਂ 6 ਤਰੀਕ ਨੂੰ ਸਾਰੇ ਹੀ ਪੰਜਾਬ ਦੇ ਲੰਬੜਦਾਰਾਂ ਦੇ ਸਹਿਯੋਗ ਦੇ ਨਾਲ ਉਹਨਾਂ ਦੀ ਰਾਏ ਲੈ ਕੇ ਜੋ ਅਗਲਾ ਪ੍ਰੋਗਰਾਮ ਆ, ਉਹ ਉਲੀਕਿਆ ਜਾਊਗਾ। ਹਰ ਜ਼ਿਲ੍ਹੇ ਦੇ ਵਿੱਚ ਸਾਡੀ ਇਹ ਮੀਟਿੰਗ ਜਿਹੜੀ ਆ ਹੁਣ ਇਹ ਅਸੀਂ ਕਰਾਂਗੇ। ਉਦੋਂ ਬਾਅਦ ਜੇ ਲੋੜ ਪਈ ਤਾਂ ਸਾਡੀ ਪੰਜਾਬ ਦੀ ਇੱਕ ਰੈਲੀ ਬਹੁਤ ਤਕੜੀ ਜਿਹੜੀ ਆ ਉਹ ਅਸੀਂ ਕੀਤੀ ਜਾਊਗੀ ਔਰ ਆਪਣਾ ਜਿਹੜੀ ਸ਼ਕਤੀ ਸਾਡੀ ਲੰਬੜਦਾਰਾਂ ਦੀ ਹੈ ਪ੍ਰਦਰਸ਼ਨ, ਉਹ ਅਸੀਂ ਸਰਕਾਰ ਨੂੰ ਦਿਖਾਲਾਂਗੇ ਕਿ ਲੰਬੜਦਾਰ ਕਿਹੋ ਜਿਹੀ ਚੀਜ਼ ਹੈ। ਇਹ ਲੰਬੜਦਾਰਾਂ ਨੂੰ ਬਹੁਤ ਵਧੀਆ ਨਹੀਂ ਸਮਝਦੇ, ਕਿਉਂਕਿ ਵਿੱਤ ਮੰਤਰੀ ਜਿਹੜੇ ਪਹਿਲਾਂ ਸੀਗੇ ਮਨਪ੍ਰੀਤ ਬਾਦਲ, ਉਹ ਤਾਂ ਲੰਬੜਦਾਰੀਆਂ ਕੈਂਸਲ ਕਰਨ ਨੂੰ ਹੀ ਮਤਲਬ ਇੱਕੋ ਹੀ ਸੀ ਉਹਦਾ ਤਾਂ ਵੀ ਲੰਬੜਦਾਰੀਆਂ ਕੈਂਸਲ ਕਰ ਦਿਓ ਔਰ ਇਹਨਾਂ ਤੋਂ ਬਗੈਰ ਸਰਦਾ ਹੈ। ਹੋ ਸਕਦਾ ਇਹ ਵੀ ਵਿੱਤ ਮੰਤਰੀ ਵੀ ਉਸ ਲੀਹ ਤੇ ਚੱਲਿਆ ਹੋਵੇ। ਇਸ ਕਰਕੇ ਅਸੀਂ ਇਹ ਆਪਣੀ ਜਿਹੜੀ ਸਾਡੀ ਜੱਦੋ-ਜਹਿਦ ਹੈ ਜਾਂ ਲੰਬੜਦਾਰਾਂ ਦੀਆਂ ਮੰਗਾਂ ਜਾਂ ਲੰਬੜਦਾਰਾਂ ਦੀਆਂ ਸਰਕਾਰ ਤੱਕ ਪਹੁੰਚਾਉਣੀਆਂ, ਉਹਦੇ ਲਈ ਸਾਡਾ ਜਿਹੜਾ ਸੰਘਰਸ਼ ਆ ਉਹ ਇੱਦਾਂ ਹੀ ਚੱਲਦਾ ਰਹੂਗਾ। ਔਰ 6 ਤਰੀਕ ਨੂੰ ਅਸੀਂ ਆਪਣਾ ਪ੍ਰੋਗਰਾਮ ਜਿਹੜਾ ਉਲੀਕ ਕੇ ਤੇ ਅਗਾਂਹ ਤੁਰਾਂਗੇ। ਸੋ ਇਹਨਾਂ ਸ਼ਬਦਾਂ ਦੇ ਨਾਲ ਅੱਜ ਮੈਂ ਜਿਹੜੇ ਨਕੋਦਰ ਦੇ ਵਿੱਚ ਇਹਨਾਂ ਨੇ ਮੈਨੂੰ ਬੁਲਾਇਆ ਔਰ ਸਾਰੇ ਪਤਵੰਤਿਆਂ ਦਾ, ਰੱਬ ਵਰਗੇ ਸਰੋਤਿਆਂ ਦਾ ਮੈਨੂੰ ਦਰਸ਼ਨ ਕਰਨ ਦਾ ਮੌਕਾ ਮਿਲਿਆ, ਮੈਂ ਬੜਾ ਧੰਨਵਾਦੀ ਹਾਂ ਇਹਨਾਂ ਦਾ। ਆਫੀਸਰ ਵੀ ਸਾਡੇ ਇੱਥੇ ਆਏ, ਡਿਪਟੀ ਸਾਹਿਬ ਵੀ ਆਏ, ਐਸਡੀਐਮ ਸਾਹਿਬ ਵੀ ਆਏ, ਉਹਨਾਂ ਨੂੰ ਵੀ ਅਸੀਂ ਆਪਣੀਆਂ ਮੰਗਾਂ ਦੱਸੀਆਂ। ਸੋ ਇਸ ਕਰਕੇ ਅੱਜ ਦੀ ਜਿਹੜੀ ਮੀਟਿੰਗ ਹੈ ਬਹੁਤ ਅਹਿਮ ਮੀਟਿੰਗ ਮੰਨੀ ਜਾਂਦੀ ਆ। ਇਹਨਾਂ ਸ਼ਬਦਾਂ ਦੇ ਨਾਲ ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਮਰਾ ਸਾਹਿਬ, ਅੱਜ ਤੁਹਾਡੀ ਪ੍ਰਸ਼ਾਸਨ ਨਾਲ ਵੀ ਮੀਟਿੰਗ ਹੋਈ, ਪ੍ਰਸ਼ਾਸਨ ਨੇ ਕੋਈ ਤੁਹਾਨੂੰ ਆਸ਼ਵਾਸਨ ਦਿੱਤਾ?
ਨਹੀਂ, ਹਾਲੇ ਕੋਈ ਇਸ ਵਿਸ਼ੇ ਤੇ ਨਹੀਂ ਕੋਈ ਗੱਲ ਬਹੁਤੀ ਨਹੀਂ ਹੋਈ ਹੈ ਸਾਡੀ। ਇਹ ਅਸੀਂ ਕਰਾਂਗੇ ਜਿੱਦਾਂ 6 ਤਰੀਕ ਨੂੰ ਫੈਸਲਾ ਕਰਕੇ ਪ੍ਰਸ਼ਾਸਕ ਦੇ ਨਾਲ, ਜੇ ਚੰਡੀਗੜ੍ਹ ਵੀ ਸਾਡੀ ਕੋਈ ਮੀਟਿੰਗ ਦਿੰਦੇ ਆ ਸਾਨੂੰ, ਕੀ ਕਰਦੇ ਆ ਕੀ ਨਹੀਂ। ਇਹ ਜਿਹੜੀਆਂ ਸਰਕਾਰਾਂ, ਜਦੋਂ ਕਾਂਗਰਸ ਸਰਕਾਰ ਸੀ ਪਿਛਲੀ ਵਾਰੀ 5 ਸਾਲ, ਉਹਨਾਂ ਨੇ ਸਾਨੂੰ ਕੁਛ ਨਹੀਂ ਦਿੱਤਾ ਤੇ ਸਾਡੇ ਲੰਬੜਦਾਰਾਂ ਨੇ ਬੜਾ ਮਤਲਬ ਵੱਧ ਚੜ੍ਹ ਕੇ ਉਹਨਾਂ ਦੇ ਖਿਲਾਫ। ਇਹ ਸਰਕਾਰ ਦੇਖ ਲਓ, ਤੁਸੀਂ ਆਪ ਦੇਖਦੇ ਆ ਕਿ ਲੰਬੜਦਾਰਾਂ ਦੀ ਜਿਹੜੀ ਵੋਟ ਬੈਂਕ ਆ, ਉਹ 35,000 ਲੰਬੜਦਾਰ ਆ ਪੰਜਾਬ ਦੇ ਵਿੱਚ, ਔਰ ਇੱਕ ਲੰਬੜ ਦੇ ਮਗਰ ਦੇਖ ਲਓ ਕਿੰਨੇ ਉਹਦਾ ਪਰਿਵਾਰ, ਉਹਦਾ ਸ਼ਰੀਕਾ ਭਾਈਚਾਰਾ ਜਾਂ ਉਹਦੇ ਕੰਮ ਕੀਤੇ ਹੋਏ ਪਿੰਡ ਦੇ ਵਿੱਚ। ਉਹ ਜਿਹੜੀ ਪੰਚਾਇਤ ਹੁੰਦੀ ਆ, ਉਹਦੇ ਵਿੱਚ ਤਾਂ ਕੋਈ ਧੜੇਬੰਦੀ ਹੋ ਜਾਂਦੀ ਆ, ਸਰਪੰਚ ਵੀ ਉਹਦੀ ਮਦਦ ਕਰ ਦਿੰਦਾ ਜਿਹਨੇ ਉਹਨੂੰ ਵੋਟ ਪਾਈ ਹੋਵੇ, ਕਿਉਂਕਿ ਲੰਬੜਦਾਰ ਇੱਕ ਨਿਰਪੱਖ ਆ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀ। ਲੰਬੜਦਾਰ ਦੀ ਜਿਹੜੀ ਸੇਵਾ ਕੀਤੀ ਹੁੰਦੀ ਆ ਜਾਂ ਕਿਸੇ ਦੇ ਨਾਲ ਜਾ ਕੇ ਕੰਮ ਕਰਾਇਆ ਹੁੰਦਾ, ਉਹ ਹਮੇਸ਼ਾ ਹੀ ਬੰਦਾ ਯਾਦ ਕਰਦਾ। ਇਸ ਕਰਕੇ ਸਾਡੀ ਜਿਹੜੀ ਵੋਟ ਬੈਂਕ ਆ, ਉਹ ਤਕਰੀਬਨ ਲੱਖਾਂ ਦੇ ਵਿੱਚ ਚਲੀ ਜਾਂਦੀ ਹੈ।
ਇਹ ਸਰਕਾਰ ਨੂੰ ਬਣਾ ਵੀ ਸਕਦੀ ਆ, ਢਾਹ ਵੀ ਸਕਦੀ ਆ, ਜੋ ਮਰਜ਼ੀ ਕਰ ਸਕਦੀ ਆ, ਕਿਉਂਕਿ ਲੰਬੜਦਾਰਾਂ ਦੇ ਇੱਕ ਇਹੋ ਜਿਹੀ ਤਾਕਤ ਆ ਲੰਬੜਦਾਰ ਦੇ ਕੋਲ। ਇਸ ਕਰਕੇ ਸਰਕਾਰ ਨੂੰ ਲੰਬੜਦਾਰਾਂ ਦੀਆਂ ਜਿਹੜੀਆਂ ਮੰਗਾਂ ਆ, ਉਹਦੇ ਵੱਲ ਧਿਆਨ ਦੇਣਾ ਪੈਣਾ ਆ। ਇਹ ਨਾ ਦਊਗੀ ਤਾਂ ਫਿਰ ਜੋ ਫੈਸਲਾ ਇਹ ਪਬਲਿਕ ਕਰੂਗੀ, ਉਸ ਹਿਸਾਬ ਨਾਲ ਅਸੀਂ ਚੱਲਾਂਗੇ।
ਸਮਰਾ ਸਾਹਿਬ, ਲੋਕ ਸਭਾ ਚੋਣਾਂ ਵੀ ਆ ਰਹੀਆਂ ਹੈਗੀਆਂ, ਉਹਦੇ ਵਿੱਚ ਵੀ ਕੋਈ ਜਿਹੜੀਆਂ ਤੁਹਾਡੀਆਂ ਮੰਗਾਂ ਨੂੰ ਲੈ ਕੇ ਜਿਹੜਾ ਹੈਗਾ ਸੰਘਰਸ਼ ਕੀਤਾ ਜਾਊਗਾ?
ਬਿਲਕੁਲ, ਬਿਲਕੁਲ ਸੰਘਰਸ਼ ਕੀਤਾ ਜਾਊਗਾ। ਹੁਣ ਮੈਂ ਸ਼ੁਰੂ ਕਰ ਦੇਣਾ, 6 ਤਰੀਕ ਤੋਂ ਬਾਅਦ ਹਰੇਕ ਜ਼ਿਲ੍ਹੇ ਦੇ ਵਿੱਚ ਮੀਟਿੰਗ ਹੋਊਗੀ ਸਾਡੀ। ਸਾਰੇ ਜ਼ਿਲ੍ਹੇ ਕੰਪਲੀਟ ਕਰਕੇ ਜੇ ਸਾਨੂੰ ਲੋੜ ਪਈ, ਸਰਕਾਰ ਨੇ ਨਹੀਂ ਸਾਡੀ ਕੋਈ ਸੁਣੀ, ਤਾਂ ਇੱਕ ਪੰਜਾਬ ਲੈਵਲ ਦੀ ਅਸੀਂ ਰੈਲੀ ਕਰਾਂਗੇ ਬਹੁਤ ਤਕੜੀ, ਜਿਹਦੇ ਵਿੱਚ ਸਾਡੇ ਕੋਲ 20-25 ਹਜ਼ਾਰ ਲੰਬੜਦਾਰ ਜਿਹੜਾ ਉਹ ਇਕੱਠਾ ਹੋਊਗਾ। ਇਸ ਕਰਕੇ ਫਿਰ ਅਸੀਂ ਸਰਕਾਰ ਨੂੰ ਦੱਸਾਂਗੇ ਵੀ ਸਾਡੀ ਜਿਹੜੀ ਵੋਟ ਆ ਉਹ ਕਿੱਧਰ ਨੂੰ ਜਾਣੀ ਆ, ਕਿੱਧਰ ਨੂੰ ਨਹੀਂ ਜਾਣੀ ਹੈਗੀ। ਇਹ ਸਾਡਾ।
ਤੁਹਾਡੀਆਂ ਜਿਹੜੀਆਂ ਮੁੱਖ ਮੰਗਾਂ ਨੇ ਕੀ ਕੀ ਆ?
ਮੁੱਖ ਮੰਗਾਂ ਸਾਡੀਆਂ ਇਹ ਆ ਕਿ ਇੱਕ ਤਾਂ ਪਿਤਾ ਪੁਰਖੀ ਬੜੀ ਲੰਬੇ ਚਿਰ ਤੋਂ ਸਾਡੀ ਮੰਗ ਹੈ ਵੀ ਪਿਤਾ ਪੁਰਖੀ ਜਿਹੜੀ ਹੋਣੀ ਚਾਹੀਦੀ ਆ, ਕਿਉਂਕਿ ਖੱਜਲ ਖੁਆਰੀ ਬੜੀ ਹੁੰਦੀ ਹੈ ਸ਼ਹਿਰ, ਤਹਿਸੀਲਾਂ, ਕਚਹਿਰੀਆਂ, ਕੋਰਟਾਂ ਦੇ ਵਿੱਚ। ਲੋਕੀ ਹਾਈ ਕੋਰਟ, ਸੁਪਰੀਮ ਕੋਰਟ ਤੱਕ ਜਾਂਦੇ ਆ, ਲੱਖਾਂ ਹੀ ਰੁਪਈਆ ਲੱਗਦਾ ਆ। ਜਿੱਦਾਂ ਪਹਿਲਾਂ ਅੰਗਰੇਜ਼ਾਂ ਦੇ ਟਾਈਮ ਤੇ ਪਿਤਾ ਪੁਰਖੀ ਚੱਲਦੀ ਸੀ, ਉਸੇ ਤਰ੍ਹਾਂ ਹੀ ਚਾਹੁੰਦੇ ਆ ਕਿ ਲੰਬੜਦਾਰ ਦਾ ਜਿਹੜਾ ਬੇਟਾ ਲਾਇਕ ਆ, ਇਹ ਨਹੀਂ ਵੀ ਜੇ ਲਾਇਕ ਨਹੀਂ ਤਾਂ ਫਿਰ ਸਾਨੂੰ ਇਹ ਜ਼ਰੂਰੀ ਨਹੀਂ ਮਤਲਬ ਉਹਨੂੰ ਲੰਬੜਦਾਰ ਬਣਾਉਣਾ ਹੈਗਾ। ਵੀ ਜੇ ਉਹ ਲਾਇਕ ਆ, ਲੰਬੜਦਾਰੀ ਕਰ ਸਕਦਾ ਉਹ, ਕਿਉਂਕਿ ਉਹਨੂੰ ਤਜਰਬਾ ਹੁੰਦਾ, ਉਹਦੇ ਡੈਡੀ ਨੇ ਕੀਤੀ ਹੁੰਦੀ ਆ ਲੰਬੜਦਾਰੀ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਜਿਹੜੀ ਪਹਿਲ ਆ ਉਹਨੂੰ ਦਿੱਤੀ ਜਾਵੇ, ਉਹਦੀ ਸੁਣਾਈ ਉਹਨੂੰ ਕੀਤਾ ਜਾਵੇ। ਜਾਂ ਸਰਬਰਾਹੀ ਜਿਹੜੀ ਅਸੀਂ ਕਹਿੰਦੇ ਆ ਵੀ ਜਿਹੜੀ ਸਰਬਰਾਹੀ ਅਸੀਂ ਦਿੰਦੇ ਆ, ਜਾਂ ਆਪਣੇ ਭਤੀਜੇ ਨੂੰ ਦੇ ਦਿੰਦੇ ਆ ਜੇ ਲਾਇਕ ਆ, ਜੇ ਬੇਟਾ ਨਹੀਂ ਇੱਥੇ ਹੈਗਾ, ਜਾਂ ਬੇਟੇ ਨੂੰ ਦੇ ਦਿੰਦੇ ਆ, ਜਾਂ ਆਪਣੇ ਨੂੰਹ ਨੂੰ ਦੇ ਦਿੰਦੇ ਆ, ਧੀ ਨੂੰ ਦੇ ਦਿੰਦੇ, ਕਿਸੇ ਨੂੰ। ਉਹਨੂੰ ਇੱਕ ਤਜਰਬਾ ਹੋ ਜਾਂਦਾ ਸਰਬਰਾਹੀ ਦੇ ਕਰਦੇ ਕਰਦਿਆਂ ਵੀ 2 ਸਾਲ ਜਾਂ 4 ਸਾਲ ਕਰਦਿਆਂ ਨੂੰ ਵੀ ਲੰਬੜਦਾਰਾਂ ਦਾ ਕੀ ਸਮੱਸਿਆਵਾਂ ਆਉਂਦੀਆਂ, ਕੀ ਲੰਬੜਦਾਰ ਦਾ ਕੰਮ ਹੁੰਦਾ ਆ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਉਹਨੂੰ ਹੀ ਮਤਲਬ, ਕਿਉਂਕਿ ਉਹ ਇੱਕ ਸਰਬਰਾਹ ਜਿਹੜੇ ਬਣਾਉਂਦੇ, ਉਹ ਵੀ ਪ੍ਰੋਸੈਸ ਉਹੀ ਹੁੰਦਾ ਜਿਹੜਾ ਲੰਬੜਦਾਰ ਨੂੰ ਨਿਯੁਕਤ ਕਰਦੇ ਆ, ਵੀ ਉਹਨੂੰ ਦੁਬਾਰਾ ਨਹੀਂ ਮਤਲਬ ਉਹਦੇ ਕੋਲ ਐਪਲੀਕੇਸ਼ਨ ਨਾ ਲੈਣ, ਉਹਨੂੰ ਨਿਯੁਕਤੀ ਪੱਤਰ ਦੇ ਦੇਣ, ਇਹ ਸਾਡੀ ਮੰਗ ਆ। ਦੂਸਰੀ ਜਿਹੜੀ ਹੈਗੀ ਆ ਮਾਣ ਭੱਤੇ ਦੀ, 1500 ਰੁਪਈਆ ਬਹੁਤ ਪੁਰਾਣਾ ਸਾਡਾ ਇਹ 7-8 ਸਾਲ ਤੋਂ, ਉਦੋਂ 500 ਰੁਪਈਆ ਵਧਾ ਕੇ ਸਰਕਾਰ ਨੇ 1500 ਕੀਤਾ ਸੀਗਾ। ਤੇ ਅਸੀਂ ਚਾਹੁੰਦੇ ਹਾਂ ਕਿ 5000 ਰੁਪਈਆ ਘੱਟ ਤੋਂ ਘੱਟ ਜਿਹੜਾ ਉਹ ਹੋਣਾ ਚਾਹੀਦਾ ਲੰਬੜਦਾਰਾਂ ਦਾ, ਕਿਉਂਕਿ ਸਾਰੇ ਲੰਬੜਦਾਰ ਦੇ ਕੋਲ ਆਪਣਾ ਨਹੀਂ ਹੁੰਦਾ ਤੇ ਉਹ ਜਾ ਕੇ ਆਪਣਾ ਉਹ ਕੰਮ ਕਾਰ ਜਿਹੜਾ ਕਰਵਾ ਸਕਦਾ। ਤੇ 5000। ਤੇ ਤੀਸਰੀ ਗੱਲ ਸਾਡੀ ਇਹ ਹੈਗੀ ਆ ਕਿ ਜਿਹੜੇ ਆਹ ਟੋਲ ਪਲਾਜ਼ਾ ਜਿਹੜਾ ਸਾਡਾ ਲੱਗਦਾ ਹੈ ਵੀ ਉਹ ਬਿਲਕੁਲ ਮਾਫ ਹੋਣਾ ਚਾਹੀਦਾ ਹੈ, ਚਾਹੇ ਉਹ ਸੈਂਟਰ ਦਾ ਹੈ, ਚਾਹੇ ਉਹ ਪੰਜਾਬ ਦਾ ਹੈ, ਉਹ ਸਾਡਾ ਨਹੀਂ ਲੱਗਣਾ ਚਾਹੀਦਾ। ਇਹੋ ਜਿਹੀਆਂ ਮੰਗਾਂ ਸਾਡੀਆਂ। 5 ਲੱਖ ਤੱਕ ਅਸੀਂ ਬੀਮਾ ਸਰਕਾਰ ਨੂੰ ਕਿਹਾ ਹੈਗਾ, ਉਹ ਸਾਡਾ ਮੇਰਾ ਖਿਆਲ ਆ ਉਹਦਾ ਨੋਟੀਫਿਕੇਸ਼ਨ ਹੋ ਜਾਊਗਾ ਇੱਕ ਦੋ ਦਿਨਾਂ ਦੇ ਵਿੱਚ ਵਿੱਚ, ਕਿਉਂਕਿ ਉਹ 5 ਸਾਲ, ਜਿਹੜਾ 5 ਲੱਖ ਦਾ ਬੀਮਾ ਹੈ, ਉਹ ਉੱਤੇ ਸਰਕਾਰ ਦਾ ਕੁਛ ਨਹੀਂ ਲੱਗਣਾ ਹੈਗਾ, ਕਿਉਂਕਿ ਸਾਡਾ ਬਹੁਤ ਸਾਰੇ ਗਰੀਬ ਲੰਬੜਦਾਰ ਜਿਹੜੇ ਆ, ਆਪਣੀ ਦਵਾਈ ਦਾਰੂ ਤੋਂ ਵਾਂਝੇ ਰਹਿ ਜਾਂਦੇ ਆ, ਆਪਣੀ ਜਾਨ ਗਵਾ ਬੈਠਦੇ ਆ। 5 ਲੱਖ ਤੱਕ ਤਾਂ ਅਗਲਾ ਇਲਾਜ ਕਰਾ ਸਕਦਾ, ਜਿੱਥੇ ਮਰਜ਼ੀ ਜਾ ਕੇ ਕਰਾਵੇ। ਉਹ ਸਾਡਾ, ਮੇਰਾ ਖਿਆਲ ਆ, ਸਾਡਾ ਇਹ ਕੰਮ ਜਿਹੜਾ ਉਹ ਸਿਰੇ ਲੱਗਿਆ, ਉਹ ਥੋੜ੍ਹੇ ਦਿਨਾਂ ਵਿੱਚ ਨੋਟੀਫਿਕੇਸ਼ਨ ਹੋ ਜਾਊਗਾ।
ਠੀਕ ਹੈ ਜੀ। ਹਾਂਜੀ।
ਮੈਂ ਹਰਕਮਲ ਸਿੰਘ, ਪ੍ਰਧਾਨ ਨੰਬਰਦਾਰ ਯੂਨੀਅਨ ਜ਼ਿਲ੍ਹਾ ਜਲੰਧਰ। ਅੱਜ ਦੀ ਜਿਹੜੀ ਸਾਡੀ ਮੀਟਿੰਗ ਆ ਨਕੋਦਰ ਦੇ ਦਫ਼ਤਰ ਦੇ ਵਿੱਚ, ਉਹਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਸੂਬਾ ਪ੍ਰਧਾਨ ਸਰਦਾਰ ਗੁਰਪਾਲ ਸਿੰਘ ਜੀ ਸਮਰਾ, ਜਿਨ੍ਹਾਂ ਨੇ ਆਪਣੇ ਵਿਚਾਰ ਲੰਬੜਦਾਰਾਂ ਨਾਲ ਸਾਂਝੇ ਕੀਤੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਜੋ ਵੀ ਉਹ ਸੰਘਰਸ਼ ਉਲੀਕਣਗੇ, ਜੋ ਵੀ ਸਰਕਾਰ ਦੇ ਨਾਲ ਉਹ ਰਾਬਤਾ ਬਣਾਉਣਗੇ, ਜੋ ਵੀ ਸਾਨੂੰ ਹੁਕਮ ਕਰਨਗੇ, ਅਸੀਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ। ਤੇ ਅੱਜ ਦੀ ਮੀਟਿੰਗ ਦੇ ਵਿੱਚ, ਇੱਕ ਭਰਵੀਂ ਮੀਟਿੰਗ ਦੇ ਵਿੱਚ, ਜਿੱਥੇ ਸਾਡੇ ਪ੍ਰਸ਼ਾਸਨ ਦੇ ਵਿੱਚੋਂ ਐਸਡੀਐਮ ਸਾਹਿਬ ਨਕੋਦਰ, ਸਾਡੇ ਨਵੇਂ ਆਏ ਡੀਐਸਪੀ ਸਾਹਿਬ ਨਕੋਦਰ, ਸਾਡੇ ਐਸਐਚਓ ਸਾਹਿਬ ਨਕੋਦਰ ਜਿਹੜੇ ਇੱਥੇ ਹਾਜ਼ਰ ਹੋਏ ਆ, ਤਹਿਸੀਲਦਾਰ ਸਾਹਿਬ ਜਿਹੜੇ ਸਾਡੇ ਨਵੇਂ ਆਏ ਆ, ਉਹਨਾਂ ਦਾ ਵੀ ਸਨਮਾਨ ਕੀਤਾ ਗਿਆ। ਔਰ ਆਸ ਰੱਖਦੇ ਆ ਕਿ ਇਹ ਜਿਹੜੇ ਆਫੀਸਰ ਸਾਹਿਬਾਨ ਆ, ਇਹ ਵੀ ਲੰਬੜਦਾਰਾਂ ਦਾ ਮਾਣ ਸਤਿਕਾਰ ਬਹਾਲ ਕਰਨਗੇ। ਔਰ ਸਾਡੇ ਪ੍ਰਧਾਨ ਸਾਹਿਬ ਨੇ ਜਿਸ ਤਰ੍ਹਾਂ ਦੱਸਿਆ ਕਿ ਜੋ ਵੀ ਉਹ ਸਾਨੂੰ 6 ਤਰੀਕ ਨੂੰ ਜਿਹੜੀ ਸਾਡੀ ਮੀਟਿੰਗ, ਇੱਕ ਬਹੁਤ ਵੱਡੀ ਮੀਟਿੰਗ ਹੋ ਰਹੀ ਆ ਸਮਰਾ ਪੈਲਸ ਦੇ ਵਿੱਚ ਆਪਣੇ ਜੰਡਿਆਲੇ, ਉਸ ਤੋਂ ਅਗਲਾ ਪ੍ਰੋਗਰਾਮ ਜੋ ਵੀ ਉਹ ਉਲੀਕਣਗੇ, ਜੋ ਵੀ ਸਾਨੂੰ ਹੁਕਮ ਕਰਨਗੇ, ਅਸੀਂ ਉਹਨਾਂ ਦੇ ਨਾਲ ਜਲੰਧਰ ਯੂਨੀਅਨ, ਜਿਹੜੀ ਜਲੰਧਰ ਜ਼ਿਲ੍ਹੇ ਦੀ ਯੂਨੀਅਨ ਆ, ਜਲੰਧਰ ਜ਼ਿਲ੍ਹੇ ਦੇ ਜਿੰਨੇ ਵੀ ਲੰਬੜਦਾਰ ਸਾਹਿਬਾਨ ਆ, ਤਹਿਸੀਲਾਂ ਦੇ ਪ੍ਰਧਾਨ ਆ, ਅਸੀਂ ਉਹਨਾਂ ਦੇ ਨਾਲ ਖੜ੍ਹੇ ਆ, ਸਹਿਯੋਗ ਦਿਆਂਗੇ। ਸੋ ਇੰਨਾ ਹੀ ਕਹਿੰਦਾ ਹੋਇਆ ਅੱਜ ਦੇ ਆਏ ਹੋਏ ਲੰਬੜਦਾਰ ਸਾਹਿਬਾਨ ਦਾ, ਨਕੋਦਰ ਦੇ ਪ੍ਰਧਾਨ ਸਰਦਾਰ ਸੁਰਜੀਤ ਸਿੰਘ ਜੀ ਹੇਅਰ ਸਾਹਿਬ ਦਾ ਔਰ ਦਾਨੀ ਸੱਜਣਾਂ ਦਾ, ਜਿਨ੍ਹਾਂ ਨੇ ਅੱਜ ਸਾਡੀ ਮਾਇਆ ਨਾਲ ਵੀ ਸਾਡੀ ਸਹਾਇਤਾ ਕੀਤੀ ਆ, ਸੋ ਮੈਂ ਉਹਨਾਂ ਦਾ ਤੇ ਆਏ ਹੋਏ ਲੰਬੜਦਾਰਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਆਫੀਸਰ ਸਾਹਿਬਾਨ ਦਾ ਧੰਨਵਾਦ ਕਰਦਾ। ਇੱਕ ਵਾਰ ਫਿਰ ਗੁਰਪਾਲ ਸਿੰਘ ਜੀ ਸਮਰਾ ਸਾਹਿਬ ਦਾ, ਜਿਹੜੇ ਵਿਦੇਸ਼ ਤੋਂ ਸਾਡੇ ਵਿੱਚ ਆ ਕੇ ਇੱਥੇ ਹਾਜ਼ਰ ਹੋਏ ਆ, ਆਪਣਾ ਕੀਮਤੀ ਸਮਾਂ ਕੱਢਿਆ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਇੰਨਾ ਹੀ ਕਹਿੰਦਾ ਹੋਇਆ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।